ਮਿੰਟੂ ਜੀ, ਕੱਲ ਆਪਾਂ ਗੱਲ ਕੀਤੀ ਸੀ ਕਿ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਜਿਹੜਾ ਕੇਸ ਸੀਗਾ, ਉਹ ਜਦੋਂ SIT ਨੇ ਉਹਨੂੰ ਰੱਦ ਕਰਨ ਵਾਸਤੇ ਆਪਣਾ ਦਾਖਲਾ ਕੀਤਾ, ਜਵਾਬ ਦਾਖਲ ਕੀਤਾ, ਤੇ ਉਸ ਤੋਂ ਅਗਲੇ ਦਿਨ ਅੱਜ ਖਬਰ ਆ ਰਹੀ ਹੈ ਕਿ ਉਹਨਾਂ ਨੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਮਾਫੀ ਮੰਗੀ ਹੈ ਕਿ ਜੇ ਕੋਈ ਸ਼ਬਦ ਇੱਧਰ ਉੱਧਰ ਹੋਇਆ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਵਾਸਤੇ ਉਹਨਾਂ ਨੇ ਮਾਫੀ ਮੰਗੀ ਤੇ ਮਾਫ ਵੀ ਉਹਨਾਂ ਨੂੰ ਕਰ ਦਿੱਤਾ ਗਿਆ। ਕਹਿੰਦੇ ਧਾਰਮਿਕ ਪ੍ਰਚਾਰ ਵਾਸਤੇ ਵੀ ਪ੍ਰਵਾਨਗੀ ਮਿਲ ਗਈ ਹੈ। ਤੇ ਇਹ ਪਹਿਲਾਂ ਤੋਂ ਤੈਅ ਸੀ ਜਾਂ ਫਿਰ ਇਹ ਉਸ ਮਸਲੇ ਤੋਂ ਜਸਟ ਬਾਅਦ ਕਿਵੇਂ ਇੰਨਾ ਜਲਦੀ ਕਿਵੇਂ ਮੈਨੇਜ ਹੋ ਗਿਆ ਕੰਮ?
ਦੇਖੋ, Ranjit Singh Dhadrianwale ਛੋਟੀ ਉਮਰ 'ਚ ਪ੍ਰਚਾਰ ਕਰਨ ਲੱਗੇ, ਛੋਟੀ ਉਮਰ 'ਚ ਹੀ ਫੋਲੋਅਰ ਕਾਫੀ ਸਨ।
ਜੀ।
ਠੀਕ ਹੈ ਜੀ, ਹੁਣ ਤੇ ਤੁਸੀਂ ਦੇਖਿਆ ਹੋਣਾ ਜਦੋਂ ਕਿਤੇ ਪਟਿਆਲੇ ਨੂੰ ਜਾਵੋ ਤੇ ਉੱਤੇ ਹੀ ਆ।
ਬਿਲਕੁਲ, ਬਹੁਤ ਵੱਡਾ ਸਥਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਹਾਂਜੀ ਹਾਂਜੀ, ਹੁਣ ਤਾਂ ਉੱਥੇ ਰੌਣਕ ਲੱਗੀ ਹੈ ਪੂਰੀ, ਖਾਣੇ ਵਾਣੇ ਵਾਲੇ ਹਵੇਲੀ ਟਾਈਪ ਦੇ ਹੋਟਲ ਵੀ ਖੁੱਲੇ ਹੋਏ ਨੇ ਨੇੜੇ ਨੇੜੇ।
ਜੀ ਜੀ।
ਅੱਛਾ, ਕੁਝ ਚੀਜ਼ਾਂ ਨੂੰ ਲੈ ਕੇ ਵਿਵਾਦ ਪੈਦਾ ਹੋਏ, ਕੁਝ ਚੀਜ਼ਾਂ ਨੂੰ ਲੈ ਕੇ ਮਤਲਬ ਕਿ ਵਿਵਾਦ ਪੈਦਾ ਹੋਏ, ਮਤਭੇਦ ਪੈਦਾ ਹੋਏ।
ਹੂੰ।
ਫਿਰ ਉਸ ਤੋਂ ਬਾਅਦ ਮਤਲਬ ਅਕਾਲ ਤਖਤ ਸਾਹਿਬ ਤੇ ਮਾਮਲੇ, ਸ਼ਿਕਾਇਤਾਂ ਜਾਂ ਇੱਧਰ ਉੱਧਰ ਦੇ ਸ਼ਿਕਵੇ ਗਿਲੇ ਜਥੇਬੰਦੀਆਂ ਦੇ ਆਪੋ ਵਿੱਚ Ranjit Singh Dhadrianwale ਦੇ ਨਾਲ ਰਹੇ। ਤੇ ਸਭ ਤੋਂ ਵੱਡਾ ਕੰਮ ਉਦੋਂ ਹੋਇਆ ਸੀਗਾ ਜਦੋਂ ਤੁਹਾਨੂੰ ਯਾਦ ਹੋਣਾ ਕਿ ਇਹਨਾਂ ਦੇ ਸਾਥੀ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀਗਾ।
ਹੂੰ।
ਫਿਰ ਵੀ ਵਿਰੋਧਤਾ ਚੱਲਦੀ ਰਹੀ। ਇਹਨਾਂ ਦੇ ਸਮਰਥਕ ਵੀ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਆ, ਤੇ ਖਾਸ ਗੱਲ ਇਹ ਕਿ ਉਹ ਵੀ IT sector ਦੇ ਵਿੱਚ ਪੂਰੇ ਐਕਟਿਵ ਨੇ।
ਜੀ। ਜੀ।
ਹੁਣ ਹੁੰਦਾ ਕੀ ਆ ਕਿ ਜਦੋਂ ਕੁਲਦੀਪ ਸਿੰਘ ਗੜਗੱਜ ਬਤੌਰ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨਿਯੁਕਤ ਹੁੰਦੇ ਆ, ਤਾਂ ਉਹਨਾਂ ਨੇ ਇਹਨਾਂ ਨੂੰ ਇੱਕ ਸੱਦਾ ਦਿੱਤਾ ਸੀਗਾ, ਕਿਉਂਕਿ ਪਹਿਲਾਂ ਇਹਨਾਂ ਦੇ ਦੀਵਾਨ ਲੱਗਦੇ ਹੁੰਦੇ ਸੀਗੇ, ਸ਼ਾਇਦ ਆਪਣੇ ਏਰੀਏ 'ਚ ਵੀ ਲੱਗੇ ਆ।
ਹੂੰ। ਜੀ, ਬਹੁਤ ਵੱਡੇ ਦੀਵਾਨ ਲੱਗਦੇ ਸੀ ਜੀ।
ਹਾਂਜੀ, ਤਾਂ ਉਹ ਕੁਝ ਭੀੜ ਹੋਣ ਦੇ ਇਮਕਾਨ ਹੋ ਜਾਂਦੇ, ਵਿਰੋਧਤਾ ਬਹੁਤ ਜ਼ਿਆਦਾ ਹੋ ਗਈ ਜ਼ਮੀਨੀ ਪੱਧਰ ਤੇ, ਵਖਰੇਵੇਂ ਕਹਿ ਲਓ, ਵਖਰੇਵੇਂ ਵਿਰੋਧਤਾ ਦਾ ਰੂਪ ਧਾਰਨ ਕਰ ਜਾਂਦੇ ਹੁੰਦੇ ਆ।
ਹੂੰ। ਜੀ। ਹੂੰ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਉਹ ਮਰਡਰ ਹੋ ਗਿਆ, ਉਹਦੇ ਵਿੱਚ ਟਕਸਾਲ ਵਾਲੇ ਪਿੱਠ ਤੇ ਆ ਗਏ, ਉਹਨਾਂ ਨੇ ਤੇ ਜਾ ਕੇ ਫੁੱਲਾਂ ਦੀ ਵਰਸ਼ਾ ਕਰ ਦਿੱਤੀ ਸੀ ਕਿ ਤੁਹਾਨੂੰ ਯਾਦ ਹੋਣਾ ਕਚਹਿਰੀ ਦੇ ਵਿੱਚ।
ਹੂੰ।
ਤਾਂ ਮਤਲਬ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਚੱਲਦਾ ਰਿਹਾ, ਚੱਲਦਾ ਰਿਹਾ। ਤਾਂ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਹਨਾਂ ਨੂੰ ਸੱਦਾ ਦਿੱਤਾ ਸੀਗਾ ਕਿ ਜੋ ਰੋਕ ਵਗੈਰਾ ਲੱਗੀ ਸੀਗੀ ਕਿ ਭਾਈ ਤੁਸੀਂ ਇਦਾਂ ਦੀਵਾਨ ਨਾ ਲਾਓ, ਇਹਨਾਂ ਨੇ ਬੰਦ ਕਰਤੇ ਸੀਗੇ ਵੀ ਅਸੀਂ ਕਿਸੇ ਖੂਨ ਖਰਾਬੇ 'ਚ ਨਹੀਂ ਪੈਣਾ, ਕਿਉਂਕਿ ਇਹਨਾਂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਤੇ ਆਪਣਾ ਉਹ ਧਾਰਮਿਕ ਸਥਾਨ ਹੈ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਹੈ, ਦੂਜਾ ਇਹਨਾਂ ਦੀ ਇੰਟਰਨੈਟ ਰੀਚ ਕਾਫੀ ਆ, ਮਤਲਬ ਕਿ ਉਹ ਜੋ ਕਰਦੇ ਆ ਉਹ ਇਹਨਾਂ ਦਾ ਤੇ ਆਪਣਾ YouTube channel, ਆਪਣੇ ਜਿਹੜੇ ਪੁਰਾਣੇ YouTube channel ਹੈ ਨਾ, ਉਹਨਾਂ ਸਾਰਿਆਂ 'ਚੋਂ ਕਹਿ ਲਓ ਕਿ ਉਹ ਚੈਨਲ ਹੈ ਜਿਹੜਾ ਪਹਿਲੀਆਂ 'ਚ ਸਥਾਪਿਤ ਹੋਇਆ ਹੋਇਆ।
ਹੂੰ। ਜੀ। ਹੂੰ ਹੂੰ। ਕਾਫੀ ਜ਼ਿਆਦਾ, ਬਿਲਕੁਲ। ਹੂੰ ਹੂੰ। ਕੀ ਬਾਤ ਹੈ ਜੀ।
ਗੱਲ ਇਹ ਆ ਕਿ ਉਹਤੇ ਬਾਅਦ ਹੁਣ ਇਹ ਅਚਾਨਕ, ਕੋਈ ਇਹਦਾ ਅਗਾਊ ਪ੍ਰੋਗਰਾਮ ਨਹੀਂ ਸੀ, ਆਪਾਂ ਕੱਲ ਖਬਰ ਕੀਤੀ ਸੀ, ਨਹੀਂ ਤਾਂ ਬਹੁਤ ਘੱਟ ਖਬਰਾਂ ਢੱਡਰੀਆਂ ਵਾਲੇ ਤੇ।
ਕੱਲ੍ਹ ਤੇ ਖਬਰ ਕੀਤੀ ਹੈ ਤਾਂ ਹੀ ਦੇਖੋ।
ਹਾਂ ਠੀਕ ਹੈ, ਜਿਹੜੇ ਲੋਕ ਪੰਥਕ ਚਰਚਾਵਾਂ ਕਰਦੇ ਰਹਿੰਦੇ ਨੇ ਲਗਾਤਾਰ ਮੁਸਲਸਲ, ਉਹਨਾਂ ਦੇ ਬਹਿਸ ਮੁਬਾਹਿਸਿਆਂ 'ਚ ਇਹ ਚੀਜ਼ਾਂ ਰਹਿੰਦੀਆਂ ਨੇ, ਕਿਉਂਕਿ ਆਪਣਾ ਉਹ ਖੇਤਰ ਨਹੀਂ ਹੈ ਅਧਿਆਤਮ ਦਾ ਜਾਂ ਧਾਰਮਿਕ, ਆਪਾਂ ਤਾਂ ਦੂਜੀਆਂ ਖਬਰਾਂ ਜ਼ਿਆਦਾ ਕਰਦੇ ਹਾਂ।
ਜੀ। ਹੂੰ। ਜੀ।
ਤੋ ਮਤਲਬ ਕਿ ਇਹ ਅਚਾਨਕ ਸੁਰਖੀਆਂ 'ਚ ਕੱਲ ਆਏ ਕਿ SIT ਨੇ ਇਹਨਾਂ ਨੂੰ ਲਗਭਗ ਕਲੀਨ ਚਿੱਟ ਦੇ ਦਿੱਤੀ, ਫਾਰਗ ਕਰ ਦਿੱਤਾ।
ਹੂੰ।
ਉਸ ਤੋਂ ਬਾਅਦ ਅਚਾਨਕ ਅੱਜ ਖਬਰ ਆਉਂਦੀ ਆ ਕਿ ਅਕਾਲ ਤਖਤ ਸਾਹਿਬ ਤੇ ਪਹੁੰਚ ਗਏ ਨੇ।
ਜੀ।
ਜਿਸ ਵੇਲੇ ਪਹੁੰਚ ਗਏ ਉਸ ਵੇਲੇ ਫਿਰ ਮੀਡੀਆ ਜਿਹੜਾ ਉੱਥੇ ਇਕੱਠਾ ਹੋ ਗਿਆ, ਜਮਾਵੜਾ ਹੋ ਗਿਆ। ਫਿਰ ਇਹ ਕਿਹਾ ਗਿਆ ਕਿ ਇਹਨਾਂ ਨੇ ਆਪਣੇ ਕੀਤੇ ਕਰਾਏ ਵਾਸਤੇ ਜੋ ਵੀ ਮਤਲਬ ਕਿ ਅੱਜ ਤੱਕ ਇਹਨਾਂ ਦਾ ਜਿਹੜਾ 20-25 ਸਾਲ ਦਾ ਸਫ਼ਰ ਆ ਬਤੌਰ ਪ੍ਰਚਾਰਕ, ਠੀਕ ਹੈ ਨਾ ਜੀ, ਤਾਂ ਉਹ ਸਾਰਾ ਕੁਝ ਝੋਲੀ 'ਚ ਪਵਾ ਲਿਆ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਉੱਕਾ ਪੁੱਕਾ ਹੀ ਪਵਾਇਆ ਕਿ ਭਾਈ ਜੋ ਹੋਇਆ ਠੀਕ ਆ।
ਹੂੰ। ਜੀ। ਹੂੰ। ਹੂੰ।
ਆਹੀ ਗੱਲ ਹੋ ਗਈ ਕਿ ਭਾਈ ਜੋ ਮੇਰੇ ਤੋਂ ਜਾਣੇ ਅਣਜਾਣੇ 'ਚ ਜੇ ਹੋਇਆ ਤਾਂ ਭਾਈ ਠੀਕ ਹੈ, ਮੈਂ ਝੋਲੀ ਪਵਾਉਣਾ।
ਜੀ।
ਚਲੋ ਸ਼ਾਇਦ 510 ਰੁਪਏ ਦੀ ਦੇਗ ਦਾ ਹੁਕਮ ਹੋ ਗਿਆ।
ਹੂੰ।
ਇਦਾਂ ਹੀ ਅੱਜ ਸ਼ਾਇਦ ਸਰਨਾ ਉਹਦਾ ਮਸਲਾ ਸੀਗਾ, Giani Gurmukh Singh ਦਾ ਮਸਲਾ ਸੀਗਾ, ਚਲੋ ਉਹਨਾਂ ਨੂੰ ਵੀ ਤਨਖਾਹ ਲਾ ਦਿੱਤੀ ਗਈ, ਮਤਲਬ ਕਿ ਜੋ ਧਾਰਮਿਕ ਤੌਰ ਤੇ ਹੁੰਦੀ ਹੈ।
ਜੀ। ਹੂੰ।
ਹੁਣ ਉਹਨਾਂ ਨੂੰ ਮਤਲਬ ਕਿ ਆਹੀ ਕੀਰਤਨ ਸਰਵਣ ਕਰਨਾ ਹੈ ਜਾਂ ਦੇਗ ਕਰਾਉਣੀ ਹੈ, ਕੁਝ ਇਸ ਤਰ੍ਹਾਂ ਦਾ ਮਤਲਬ ਕਿ ਹੁੰਦਾ।
ਹਾਂਜੀ, ਆਪਾਂ ਦੇਖਦੇ ਹਾਂ ਕਿ ਧਾਰਮਿਕ ਤੌਰ ਤੇ ਇਹ ਚੀਜ਼ਾਂ ਹੀ ਹੁੰਦੀਆਂ ਨੇ।
ਚਲੋ ਆਪਣਾ, ਹਾਂ ਸੇ ਆਪਣਾ ਜਿਹੜਾ ਵਿਸ਼ਾ ਹੈ ਉਹ ਇਹੀ ਹੈ ਕਿ ਹੁਣ ਇਹ ਜਦੋਂ ਬਾਹਰ ਆਏ ਆ, ਇਹਨਾਂ ਨੇ ਇੱਕ ਗੱਲ ਬੜੀ ਕਹਿ ਲਓ ਕਿ ਕਸੂਤੀ ਕਰ ਦਿੱਤੀ ਟਕਸਾਲ ਵਾਸਤੇ।
ਹੂੰ।
ਇਹ ਕਹਿੰਦੇ ਵੀ ਵੇਖੋ, ਮੈਂ ਤੇ ਚਲੋ ਜੋ ਚੀਜ਼ਾਂ ਮੈਨੂੰ ਕਿਹਾ ਗਿਆ ਕਿ ਭਾਈ ਇਹ ਗਲਤ ਆ, ਮੈਂ ਤੇ ਉਹਦੇ ਵਾਸਤੇ ਮਾਫੀ ਮੰਗ ਲਈ ਆ।
ਜੀ। ਹੂੰ।
ਹੁਣ ਤੁਸੀਂ ਵੀ ਜਿਹੜਾ ਸਾਡਾ ਬੰਦਾ ਮਾਰਿਆ ਜਾਂ ਸ਼ਬੀਲ ਲਾਈ ਆ, ਦੇਖੋ ਸ਼ਬੀਲ ਕਨਸੈਪਟ ਬਹੁਤ ਵੱਡਾ ਸੀਗਾ ਨਾ, ਆ ਹੁਣ ਆਪਣੇ ਸ਼ਬੀਲਾਂ ਚੱਲ ਪੈਣੀਆਂ ਨੇ, ਚੱਲ ਵੀ ਰਹੀਆਂ ਨੇ ਸ਼ਾਇਦ ਗਰਮੀ।
ਜੀ। ਬਹੁਤ ਵੱਡਾ, ਬਿਲਕੁਲ। ਹੂੰ। ਜੀ ਜੀ।
ਤਾਂ ਉਹ ਕਹਿੰਦੇ ਵੀ ਜਿਹੜਾ ਉਹ ਸ਼ਬੀਲ ਨੂੰ ਲੈ ਕੇ ਤੁਸੀਂ ਕੀਤਾ, ਹੁਣ ਕੀ ਬਾਬਾ ਹਰਨਾਮ ਸਿੰਘ ਧੂਮਾ ਉਹਦੇ ਵਾਸਤੇ ਮਾਫੀ ਮੰਗਣਗੇ? ਇਹ ਇੱਕ ਬਹੁਤ ਵੱਡਾ ਸਵਾਲ ਉਹਨਾਂ ਨੇ ਕਹਿ ਲਓ ਕਸੂਤੀ ਪਰਿਸਥਿਤੀ ਵੀ ਪੈਦਾ ਕਰ ਦਿੱਤੀ ਹੈ ਨਾ।
ਸਵਾਲ ਵੀ ਹੋ ਗਿਆ ਤੇ ਇੱਕ ਕਹਿ ਲਓ ਕਿ ਚੈਲੰਜ ਵੀ ਖੜਾ ਹੋ ਗਿਆ ਜੀ। ਹੂੰ।
ਸੋ ਕੁੱਲ ਮਿਲਾ ਕੇ ਕਹਿ ਲਓ ਕਿ ਦੇਖੋ, ਇੱਕ ਤੇ ਇਹ ਚੀਜ਼ ਆ ਕਿ ਜਿਹੜੇ ਬਾਬਾ ਧੂਮਾ ਨੇ ਉਹ ਅਕਾਲੀ ਦਲ ਬਾਦਲ ਦੇ ਬਹੁਤ ਨੇੜੂ ਰਹੇ
ਹੂੰ।
ਪਾਸਟ 'ਚ ਜੇ ਆਪਾਂ ਦੇਖੀਏ, ਖਾਸ ਤੌਰ ਤੇ ਜਦੋਂ ਸੰਤ ਸਮਾਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਮੋਢੇ ਨਾਲ ਮੋਢਾ ਲਾ ਕੇ ਖਲੋਂਦਾ ਸੀਗਾ।
ਜੀ।
ਉਸ ਤੋਂ ਬਾਅਦ ਹੁਣ ਇਹਨਾਂ ਦੇ ਵੀ ਮਤਭੇਦ ਚੱਲ ਰਹੇ ਨੇ, ਠੀਕ ਹੈ ਜੀ, ਮਤਭੇਦ ਚੱਲ ਰਹੇ ਨੇ।
ਹੂੰ।
ਆਪਾਂ ਦੇਖਿਆ ਵਿਰੋਧਤਾ ਜਿਹੜੀ ਆ ਬਾਬਾ ਹਰਨਾਮ ਸਿੰਘ ਧੂਮਾ ਨੇ ਐਲਾਨੀਆ ਕੀਤੀ, ਖਾਸ ਤੌਰ ਤੇ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ।
ਬਿਲਕੁਲ ਬਿਲਕੁਲ।
Ranjit Singh Dhadrianwale ਵੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹਨਾਂ ਦੇ ਵੀ ਪੈਰੋਕਾਰਾਂ ਦੀ ਗਿਣਤੀ ਖਾਸੀ ਆ।
ਹੂੰ।
ਤੇ ਟਕਸਾਲੀਆਂ ਦੀ ਗਿਣਤੀ ਵੀ ਹੈਗੀ ਆ।
ਜੀ।
ਤਾਂ ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਐਸਾ ਹੋਏਗਾ ਕਿ ਜਿਵੇਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ, ਹੁਣ ਪਤਾ ਨਹੀਂ ਕਿਸ ਦੇ ਕਹਿਣ ਤੇ, ਕਿਸ ਦੀ ਪ੍ਰੇਰਨਾ ਤੇ, ਜਾਂ ਕਹਿ ਲਓ ਕਿ ਆਪਣਾ ਉਹਨਾਂ ਦਾ ਫੈਸਲਾ ਹੈ ਕਿ ਉਹਨਾਂ ਨੇ ਜਾ ਕੇ ਇਹ ਸਾਰਾ ਕੁਝ ਕਰ ਲਿਆ, ਚਲੋ ਠੀਕ ਹੋ ਗਿਆ।
ਆਪਣਾ ਮਨ ਸੀ ਜੀ।
ਕੀ ਇਨ ਫਿਊਚਰ ਬਾਬਾ ਹਰਨਾਮ ਸਿੰਘ ਧੁੰਮਾ ਵੀ ਇਸ ਤਰ੍ਹਾਂ ਦਾ ਫੈਸਲਾ ਲੈਂਦੇ ਆ ਤੇ ਹੌਲੇ ਹੌਲੇ ਇਹਨਾਂ ਦੀ ਜਿਹੜੀ ਉਹ ਵਖਰੇਵੇਂ ਵਾਲੀ ਕਹਾਣੀ ਉਹ ਖਤਮ ਹੋ ਜਾਏਗੀ?
ਹੂੰ।
ਤੇ ਫਿਰ ਤੋਂ ਇੱਕ ਕਹਿ ਲਓ ਕਿ ਜੋ ਆਪਾਂ ਦੇਖਿਆ ਅੱਗੇ ਸੰਤ ਸਮਾਜ ਦੇ ਰੂਪ ਦੇ ਵਿੱਚ ਇੱਕ ਗਰੁੱਪ ਸੀਗਾ ਜਥੇਬੰਦੀਆਂ ਦਾ, ਕੀ ਇਸ ਤਰ੍ਹਾਂ ਦਾ ਗਰੁੱਪ, ਇਸ ਤਰ੍ਹਾਂ ਦਾ ਅਲਾਈਅੰਸ ਬਣਨ ਜਾ ਰਿਹਾ?
ਜੀ।
ਕਿਉਂਕਿ ਰਣਜੀਤ ਸਿੰਘ ਢੱਡਰੀਆਂ ਵਾਲੇ, ਮੈਂ ਜਿਵੇਂ ਕਿਹਾ ਕਿ ਹੁਣ 5-10 ਸਾਲਾਂ ਦੇ ਵਿੱਚ ਉਹਨਾਂ ਦੇ ਵੀ ਪੈਰੋਕਾਰਾਂ ਦੀ ਗਿਣਤੀ ਪੈਰੋਂ ਪੈਰ ਵਧੀ ਆ, ਠੀਕ ਹੈ ਨਾ ਜੀ?
ਜੀ। ਵਧੀਆ ਵਧੀਆ, ਬਿਲਕੁਲ। ਭਾਵੇਂ ਉਹ ਦੀਵਾਨ ਵਗੈਰਾ ਘਟ ਗਏ, ਪਰ ਗਿਣਤੀ ਉਹਨਾਂ ਦੀ ਲਗਾਤਾਰ ਵੱਧ ਰਹੀ ਹੈ, ਐਕਟੀਵਿਟੀ ਤੇ ਹੈ।
ਸੋ ਹਾਂਜੀ, ਕਿਉਂਕਿ ਹੁਣ ਦੇਖੋ ਆਪਾਂ ਤਾਂ ਇਹਨਾਂ ਚੀਜ਼ਾਂ ਤੇ ਵਿਸ਼ਲੇਸ਼ਣ ਕਰਦੇ ਰਹਿੰਦੇ ਆ ਕਿ ਸਿਆਸਤ ਜਿਹੜੀ ਉਹ ਨਾਲ ਨਾਲ ਚੱਲਦੀ ਹੈ ਨਾ।
ਜੀ। ਹੂੰ।
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ 27 ਨੂੰ ਲੈ ਕੇ ਕਾਫੀ ਕੁਝ ਹੋ ਰਿਹਾ ਹੈ, ਕਾਫੀ ਹਲਚਲ ਆ, ਉਹਦੀ ਇੱਕ ਛੋਟੀ ਜਿਹੀ ਮਿਸਾਲ ਲੈ ਲਓ। ਮੈਂ ਤੁਹਾਨੂੰ ਹੋਰ ਇੱਕ ਗੱਲ ਥੋੜੀ ਜਿਹੀ ਹੋਰ ਕਰਨੀ ਚਾਹਾਂਗਾ ਕਿ ਅਸਲ ਦੇ ਵਿੱਚ ਗੱਲ ਇਹ ਸੀਗੀ ਕਿ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਸੁਖਬੀਰ ਸਿੰਘ ਬਾਦਲ ਨੇ, ਜਿਹਦੇ 'ਚ ਖੱਬੀ ਬਾਂਹ ਉਹਨਾਂ ਨੇ ਗਾਤਰੇ ਇਦਾਂ ਪਾਈ ਆ, ਠੀਕ ਹੈ ਨਾ ਜੀ, ਉਹ ਗਲ 'ਚ ਪਾਈ ਆ ਬਾਂਹ ਤੇ ਪਲਾਸਟਰ ਲੱਗਾ ਉਹਦੇ ਤੇ, ਹਨਾ, ਜਾਂ ਉਹ ਕੱਪੜਾ ਜਿਹਾ ਪਤਾ ਨਹੀਂ ਕੀ ਬੰਨਿਆ।
ਜੀ ਜੀ। ਹੂੰ। ਜੀ। ਹੂੰ ਹੂੰ ਹੂੰ।
ਇੱਕ ਤੇ ਇਹ ਆ ਕਿ ਚਲੋ ਸੱਟਾਂ ਦਿਲ ਤੇ ਤੇ ਲੱਗੀਆਂ ਹੀ ਨੇ ਪ੍ਰਧਾਨ ਦੇ, ਹੁਣ ਜਿਸਮ ਤੇ ਬਹੁਤ ਲੱਗੀਆਂ।
ਹੂੰ।
ਉਹ ਪਹਿਲਾਂ ਲੱਤ ਤੇ ਪਲਸਤਰ ਲੱਗਾ, ਗਿੱਟੇ ਤੇ, ਫਿਰ ਆ ਮੋਢੇ ਦਾ ਹੋ ਗਿਆ, ਫਿਰ ਹੁਣ ਬਾਂਹ ਦਾ ਹੋ ਗਿਆ।
ਜੀ, ਪਿਛਲੇ ਦਿਨਾਂ 'ਚ ਦੋ ਤਿੰਨ ਵਾਰੀ ਇੱਦਾਂ ਹੋ ਗਿਆ। ਹੂੰ। ਜੀ।
ਪਰ ਇਸ ਦਰਮਿਆਨ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸਨ ਤਾਂ ਸੁਖਬੀਰ ਸਿੰਘ ਬਾਦਲ ਨੇ ਕੱਲ ਲੁਧਿਆਣੇ 'ਚ ਇੱਕ ਗੱਲ ਕਹੀ ਕਿ ਭਾਈ ਭਾਰਤੀ ਫੌਜ ਨੇ ਬਹੁਤ ਵਧੀਆ ਕੀਤਾ।
ਹੂੰ।
ਦੁਬਾਰਾ ਰਿਪੀਟ ਕੀਤਾ ਉਹਨਾਂ ਨੇ ਇਸ ਚੀਜ਼ ਨੂੰ।
ਦੂਜੀ ਵਾਰ ਫੇਰ, ਬਿਲਕੁਲ।
ਹਾਂਜੀ, ਤੇ ਦਰਬਾਰ ਸਾਹਿਬ ਬਾਰੇ ਵੀ ਉਹਨਾਂ ਨੇ ਕਿਹਾ ਕਿ ਅੱਛਾ ਹੋਇਆ ਜੋ ਭਾਰਤੀ ਫੌਜ ਦਾ ਬਿਆਨ ਸੀਗਾ।
ਪਹਿਲਾਂ ਮੋਦੀ ਸਾਹਿਬ ਦਾ ਕਰ ਖਾਸ ਕਰ। ਹੂੰ। ਜੀ।
ਹੁਣ ਨਾਲ ਉਹ ਕਹਿੰਦੇ ਆ ਕਿ ਜਦੋਂ ਸਵਾਲ ਕੀਤਾ ਗਿਆ ਕਿ ਭਾਈ ਜਿਹੜੇ ਹੈਗੇ ਨੇ ਐਸਜੀਪੀਸੀ ਵਾਲੇ, ਉਹ ਤੇ ਕਹਿੰਦੇ ਆ ਕਿ ਅਜਿਹਾ ਹੋਇਆ ਹੀ ਨਹੀਂ, ਮਤਲਬ ਕਿ ਇਹਦਾ ਕੋਈ ਹੈ ਹੀ ਨਹੀਂ, ਪ੍ਰਮਾਣ ਹੀ ਨਹੀਂ।
ਹੂੰ ਹੂੰ। ਇਹ ਇਸ ਤਰ੍ਹਾਂ ਦੀ ਕੋਈ ਇਜਾਜ਼ਤ ਨਹੀਂ ਜਾਂ ਪਤਾ ਨਹੀਂ।
ਉਹ ਕਹਿੰਦੇ ਜੀ ਐਸਜੀਪੀਸੀ ਵਾਲੇ ਕੀ ਕਹਿੰਦੇ ਮੈਨੂੰ ਨਹੀਂ ਪਤਾ। ਤਾਂ ਤੁਸੀਂ ਸੋਚ ਕੇ ਦੇਖੋ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੀ ਬਿਆਨ ਜਿਹੜੇ ਅੱਜ ਕੱਲ ਬਹੁਤ ਹੱਦ ਤੱਕ ਕਹਿ ਲਓ ਕਿ ਨਰਿੰਦਰ ਮੋਦੀ ਗਵਰਨਮੈਂਟ ਨੂੰ ਪਲੋਸ ਰਹੇ ਨੇ, ਉਹਨਾਂ ਦੇ ਪੱਖ 'ਚ ਭੁਗਤ ਰਹੇ ਨੇ।
ਹੂੰ। ਜੀ ਜੀ। ਹੂੰ।
ਤਾਂ ਉਧਰੋਂ ਇਹ ਚੀਜ਼ਾਂ ਸਮਾਨਾਂਤਰ ਬਰੋਬਰ ਚੱਲ ਰਹੀਆਂ ਨੇ, ਤਾਂ ਫਿਰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ, ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਕੁਝ ਵਾਪਰ ਸਕਦਾ ਹੈ ਜੀ।
ਜੀ। ਹੁਣ ਜ਼ਿਆਦਾ ਨੇੜੇ ਕਿਹੜਾ ਹੁੰਦਾ ਵੇਖੋ, ਪਤਾ ਨਹੀਂ। ਜੀ ਜੀ, ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਕੁਝ ਕਮੈਂਟ ਮੈਂ ਸਾਂਭ ਰੱਖੇ ਨੇ ਮਿੰਟੂ ਜੀ, ਪੜ੍ਹ ਲਏ ਆਪਾਂ। ਜਗਤਾਰ ਢੁੱਡੀਕੇ ਜੀ ਕਹਿ ਰਹੇ ਨੇ ਕਿ ਇਹ ਸਭ ਮਿਹਰਬਾਨੀ ਕਹਿੰਦੇ ਗੜਗੱਜ ਸਾਹਿਬ ਹੋਰਾਂ ਦੀ ਹੈ। ਔਰ ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਸਿੱਖੀ ਦੇ ਪ੍ਰਚਾਰਕਾਂ ਨੂੰ ਮਿਲ ਕੇ ਪ੍ਰਚਾਰ ਕਰਨਾ ਚਾਹੀਦਾ ਤਾਂ ਜੋ ਕਹਿੰਦੇ ਕਿ ਕੌਮ ਦਾ ਫਾਇਦਾ ਹੋ ਸਕੇ। ਔਰ ਜੱਟ ਔਨ ਫਾਇਰ ਜੀ ਕਹਿ ਰਹੇ ਕਿ ਪਿਛਲੇ ਦਿਨੀ ਸਾਫ਼ ਹੋ ਗਿਆ ਸੀ ਕਿ ਧੁੰਮਾ ਸਾਹਿਬ ਹੁਣ ਸਮਝੌਤੇ ਲਈ ਤਿਆਰ ਹਨ। ਤੇ ਮਿੱਤਰ ਇੱਕ ਕਹਿ ਰਹੇ ਨੇ ਕਿ ਭਾਈ ਉਹਨਾਂ ਦੇ ਫੋਲੋਅਰਸ ਕਾਫੀ ਨੇ ਤੇ ਪੀੜ੍ਹੀਆਂ, ਇੱਕ ਦੋ ਪੀੜ੍ਹੀਆਂ ਤੇ ਖੈਰ ਬਦਲ ਜਾਂਦੀਆਂ ਨੇ ਹੌਲੀ ਹੌਲੀ। ਇੱਕ ਮਿੱਤਰ ਕਹਿ ਰਹੇ ਨੇ, ਸੰਘੇੜਾ ਸਾਹਿਬ ਇਹ ਕਹਿ ਰਹੇ ਨੇ ਕਿ ਅੱਜ ਸੁਖਬੀਰ ਸਿੰਘ ਬਾਦਲ ਨੇ ਮਨਪ੍ਰੀਤ ਇਆਲੀ ਨੂੰ ਕਹਿੰਦੇ ਗੱਦਾਰ ਕਿਹਾ ਤੇ।